ਆਪ ਤਾਂ ਲੱਗ ਪਿਆ ਤੁਸੀਂ ਸਾਰੇ ਖਾਣ। ਸਵੇਰ ਦੀ ਤੁਸੀਂ ਮੈਨੂੰ ਰੋਟੀ ਨਹੀਂ ਪੁੱਛੀ।
ਮੈਡਮ ਆਪੇ ਹੀ ਪਾ ਲਈ ਅਸੀਂ, ਸਾਨੂੰ ਕਿਹੜਾ ਕੋਈ ਸਰਵ ਕਰਕੇ ਗਿਆ।
ਸਰਵ ਤਾਂ ਤੁਹਾਨੂੰ ਨਹੀਂ ਕਰਕੇ ਗਿਆ, ਤੁਹਾਨੂੰ ਬੁਲਾਉਣ ਦਾ ਨਹੀਂ ਪਤਾ। ਸਵੇਰ ਦੀ ਮੈਂ ਰੋਟੀ ਰੋਟੀ ਕਰੀ ਜਾਂਦੀ ਆ, ਜਿੰਨੀ ਵਾਰ ਵੀ ਮੈਂ ਰੋਟੀ ਮੰਗੀ ਆ, ਮੇਰੇ ਹੱਥ 'ਚ ਪਾਣੀ ਦਾ ਗਲਾਸ ਦੇ ਦਿੱਤਾ।
ਖਾ ਲਓ।
ਕਲਾਕਾਰ ਦੀ ਕੀ ਕਦਰ ਵਾ ਤੁਹਾਨੂੰ ਪਤਾ ਨਹੀਂ? ਤੁਹਾਨੂੰ ਆਪਣੇ ਸੈੱਟ ਤੇ ਬੁਲਾਉਣ ਦਾ ਪਤਾ ਕਲਾਕਾਰਾਂ ਨੂੰ?
ਮੈਨੂੰ ਕਹਿੰਦਾ ਤੁਸੀਂ ਸ਼ਾਟ ਦਾ ਕਰੋ, ਆਪ ਹੀ ਰੋਟੀ ਖਾਣ ਲੱਗ ਪਏ।
ਨਹੀਂ, ਤੁਹਾਨੂੰ ਆ ਕਹਤਾ, ਮੈਨੂੰ ਕਹਿੰਦਾ ਸੀਨ ਪੜ, ਮੈਂ ਉਧਰ ਬਾਂਦਰਾਂ ਵਾਂਗੂ ਸੀਨ ਪੜ੍ਹੀ ਜਾਂਦੀ ਆ।
ਦੀਦੀ ਸਾਰੇ
ਆਪ ਰੋਟੀ ਖਾਣ ਲੱਗ।
ਸਾਰੇ ਪਾ ਕੇ ਖਾਂਦੇ ਭੈਣ ਜੀ, ਤੁਸੀਂ ਤਾਂ ਐਵੇਂ ਨਜਾਇਜ਼।
ਨਹੀਂ ਫਿਰ ਮੈਨੂੰ ਕਿਆ ਸੀਨ ਪੜਨ ਲਈ ਤੁਸੀਂ ਕਿਹਾ ਵੀ ਲੈ ਫੜੋ ਸੀਨ ਪੜੋ ਆਪਣਾ, ਇਹ ਕੋਈ ਮਤਲਬ ਆ?
ਉਹ ਤੁਹਾਡਾ ਸੀਨ ਉਹ ਸਾਡਾ ਨਹੀਂ ਹੈਗਾ, ਅਸੀਂ ਰੋਟੀ ਖਾਣ ਲੱਗ ਗਏ। ਤੁਸੀਂ ਤਾਂ ਐਵੇਂ ਲੜਨ ਲੱਗ ਜਾਂਦੇ ਖਾਮ ਖਾਏ।
ਮੇਰੀ ਗੱਲ ਸੁਣੋ ਸਰ, 4 ਵਜੇ ਮੈਂ ਬੰਗਿਆਂ ਤੋਂ ਬੱਸ ਤੋਂ ਬੈਠੀ ਸੀ, it means ਮੈਂ 3 ਵਜੇ ਉੱਠੀ ਆ।
ਸਾਡਾ ਕੀ ਕਸੂਰ ਆ? ਤੁਸੀਂ ਪੈਸੇ ਲੈਣੇ ਆ।
ਤੁਹਾਡਾ ਪੈਸੇ ਲੈਣੇ ਆ ਭਾਈ ਸਾਹਿਬ, ਪਰ ਰੋਟੀ ਵੀ ਖਾਣੀ ਆ, ਰੋਟੀ ਦੀ ਖਾਤਰ ਤੁਰੇ ਫਿਰਦੇ ਆ ਅਸੀਂ।
ਪੈਸੇ ਹੀ ਭੁੱਖੇ ਰਹਿੰਦੇ ਰਹਿੰਦੇ ਆ।
ਤੇ ਖਾਓ ਰੋਟੀ।
ਰੋਟੀ ਖਾਓ ਯਾਰ,
ਨਹੀਂ, ਤੁਹਾਡਾ ਕਹਿਣ ਦਾ ਫਰਜ਼ ਨਹੀਂ ਬਣਦਾ ਇੱਥੇ। ਮੈਂ ਭਾਈ ਤੁਸੀਂ ਸ਼ੂਟ ਤੇ ਆਏ ਹੋਏ ਆ, ਮੈਂ ਰੋਟੀ ਚੱਕੋ।
ਮੈਡਮ, ਸਾਰਿਆਂ ਦੀ ਰੋਟੀ ਆਈ ਹੈ, ਸਾਰੇ ਪੈਕੇਟ।
ਓ ਯਾਰ ਆਵਾਜ਼ ਤਾਂ ਮਾਰਨ ਦਾ ਫਰਜ਼ ਬਣਦਾ।
ਉਹ ਤਾਂ ਅਸੀਂ ਖਾਵਾਂਗੇ, ਸਾਨੂੰ ਭੁੱਖ ਲੱਗੀ ਆ। ਆਵਾਜ਼ ਮਾਰਨ ਦਾ ਫਰਜ਼ ਬਣਦਾ ਤੁਹਾਡਾ ਕਿ ਨਹੀਂ? ਕਿੱਥੇ ਆ ਤੁਹਾਡਾ ਡਾਇਰੈਕਟਰ ਪ੍ਰੋਡਿਊਸਰ?
ਮੁੰਡੇ ਨੂੰ ਕਿਹਾ ਸੀ, ਮੁੰਡਾ ਸਾਰਿਆਂ ਨੂੰ ਆਵਾਜ਼ਾਂ ਦੇ ਰਿਹਾ।
ਮੁੰਡਾ ਸਾਰਿਆਂ ਨੂੰ ਆਵਾਜ਼ਾਂ ਮਾਰੀ ਜਾਂਦਾ।
ਕਿਸੇ ਨੇ ਸਾਨੂੰ ਸਰ ਸਵੇਰ ਦਾ ਪਾਣੀ ਨਹੀਂ ਪੁੱਛਿਆ। ਤਿੰਨ ਵਾਰੀ ਮੈਂ ਪਾਣੀ ਪੁੱਛਿਆ, ਪਾਣੀ ਲਿਆ? ਮੈਂ ਹਾਂ, ਮੈਂ ਆਪ ਚੱਕ ਕੇ ਲਿਆ ਪਾਣੀ। ਚੌਥੀ ਵਾਰ ਗਰਮ ਪਾਣੀ ਦੀ ਬੋਤਲ ਮੇਰੇ ਹੱਥ 'ਚ ਫੜਾ ਆਇਆ ਇਹ।
ਇੱਧਰ ਆ ਮੁੰਡਿਆ।
ਨਹੀਂ, ਕੀ ਗੱਲ ਹੋ ਗਈ?
ਤੂੰ ਪਾਣੀ ਨਹੀਂ ਪਿਆਉਂਦਾ ਮੈਂ।
ਜਿਹੜੇ ਕਮਰੇ ਸਾਨੂੰ ਬਿਠਾਇਆ ਹੋਇਆ ਹੈ ਨਾ, ਉਹਦਾ ਕਿਸ਼ਤਾਂ ਤੇ ਪੱਖਾ ਚੱਲਦਾ।
ਉਹ ਮੈਂ ਕਿਉਂ ਲੜੀ ਜਾਂਦੇ ਤੁਸੀਂ?
ਆਪ ਤਾਂ ਪਾਣੀ ਨਾਲ ਪਿਆ ਨਹੀਂ ਮੈਡਮ।
ਕਿਹੜੀ ਗੱਲੋਂ ਲੜੀ ਜਾਂਦੇ? ਸਾਰੇ ਤਾਂ ਖਾਧੀ ਜਾਂਦੇ ਚੁੱਪ ਕਰਕੇ।
ਉਹ ਡਾਇਰੈਕਟਰ ਸਾਹਿਬ, ਕਿੰਨੀ ਵਾਰੀ ਤਾਂ ਮੈਡਮ ਨੂੰ ਪਾਣੀ ਪਿਆ ਸਾਰੇ
ਉਹ ਸਾਰੇ ਖਾਂਦੇ ਆ।
ਉਹ ਪਾਣੀ ਆਵੇ, ਸਾਰਾ ਪਾਣੀ ਪਿਆ ਹੈਗਾ।
ਪਾਣੀ
ਉਹ ਭੈਣ ਜੀ ਨੇ ਫਰਿੱਜ ਚੋਂ ਪਾਣੀ ਕੱਢ ਕੇ ਦਿੱਤਾ ਤੁਹਾਨੂੰ।
ਫਰਿੱਜ ਚੋਂ? ਮੈਂ ਕਹਿੰਨੀ ਆ, ਮੈਂ ਮੂੰਹ ਤੋਂ ਦੀ ਹੱਥ ਫੇਰਦੀ ਆ ਜੇ ਮੈਨੂੰ ਪਾਣੀ ਠੰਡਾ ਮਿਲਿਆ ਹੋਵੇ।
ਉਹ ਮੈਡਮ, ਇਹ ਛੋਟੀਆਂ ਫਿਲਮਾਂ ਦੇ ਛੋਟੇ ਛੋਟੇ ਸੈਟਅਪ ਹੁੰਦੇ ਆ, ਸਾਰਾ ਆਪ ਕਰਨਾ ਪੈਂਦਾ।
ਸਾਰਾ ਕੁਝ ਤਾਂ ਆਪ
ਆਪ ਕਰਨਾ ਪੈਣਾ, ਤੁਹਾਡਾ ਫਰਜ਼ ਨਹੀਂ ਬਣਦਾ। ਸਵੇਰ ਦਾ ਅਸੀਂ ਸਵੇਰ ਦਾ ਨਾਸ਼ਤਾ ਨਹੀਂ ਕੀਤਾ, ਤੁਹਾਡਾ ਫਰਜ਼ ਨਹੀਂ ਬਣਦਾ? ਤੁਸੀਂ 20 ਵਾਰੀ ਮੈਂ ਪੁੱਛਿਆ ਵੀ ਨਾਸ਼ਤਾ ਕਰੋਗੇ, ਤੁਸੀਂ ਕਮ ਸੇ ਕਮ ਚਾਹ ਨਾਲ ਬ੍ਰੈਡ ਹੀ ਦੇ ਦਿਓ।
ਉਹ ਚਾਹ ਲੈ, ਮੈਂ ਰੋਟੀ ਪਾ ਕੇ ਫੜੋ, ਰੋਟੀ ਮੈਂ ਪਾ ਕੇ ਦੇ, ਰੋਟੀ ਵੀ ਕਿੱਡੀ ਕਿਤੇ ਮੈਂ ਪਾ ਦੇਣਾ ਰੋਟੀ ਤੁਹਾਨੂੰ।
ਮੈਡਮ, ਸਵੇਰੇ ਸਾਰਿਆਂ ਦਾ
ਰੋਟੀ ਦੀ ਕੋਈ ਗੱਲ ਹੀ ਨਹੀਂ ਸਰ, ਤੁਹਾਨੂੰ ਰਿਸਪੈਕਟ ਨਹੀਂ ਕਰਨੀ ਉਹਦੀ ਕਲਾਕਾਰ ਦੀ।
ਨਹੀਂ।
ਓਹੋ।
ਮੈਨੂੰ ਕਹਿੰਦਾ ਧੁੱਪੇ ਤੇ ਕੈਮਰਾ ਲਾ ਮਾਰ ਤੇ
ਸਵੇਰੇ ਨਾਸ਼ਤਾ ਵੀ ਆਇਆ।
ਤੇ ਕੈਮਰਾਮੈਨ ਵਿਚਾਰਾ ਕੈਮਰਾ ਲਾ ਕੇ ਬੈਠਾ, ਮੈਂ ਸਕ੍ਰਿਪਟ ਪੜ੍ਹੀ ਜਾਂਦੀ, ਆਪ ਸਾਰੇ ਰੋਟੀ ਖਾਣ ਲੱਗੇ ਹੋਏ ਆ।
ਅਸੀਂ ਵੀ ਤੁਹਾਡੇ ਵਾਂਗੂ ਆਏ, ਅਸੀਂ ਕਿਹੜਾ ਇੱਥੇ ਰੋਟੀਆਂ ਪਕਾਉਣ ਆਏ ਆ?
ਐਵੇਂ ਨਾ ਮੈਡਮ ਕਰਿਆ ਕਰੋ।
ਐਵੇਂ ਲੜੀ ਜਾਂਦੇ ਤੁਸੀਂ।
ਅਸੀਂ ਆਏ, ਅਸੀਂ ਵੀ ਕੰਮ ਕਰਨ ਹੀ ਆਏ ਆ।
ਉਹਦਾ ਗੱਲ
ਟੀਮ ਵਰਕ ਕੰਮ ਕਰਨਾ ਆਉਂਦਾ ਹੀ।
ਭਾਈ ਖਿੱਚ ਕੇ ਰੋਟੀ ਨਾ ਪਾਓ, ਮੈਂ ਆਪੇ ਪਾ ਲੂੰਗੀ।
ਇਹ ਜੀ ਮੈਂ ਨਹੀਂ ਪਾਉਂਦਾ ਮੈਡਮ।
ਕਰੋ ਯਾਰ, ਸਾਡੇ ਨਾਲ।
ਆ ਮਿਰਚਾਂ ਰੱਖ ਦਿਓ ਮੇਰੇ ਵਾਸਤੇ, ਲੈ ਮਿਰਚ ਮੇਰੇ ਵਾਸਤੇ ਕੋਈ ਛੱਡੀ ਨਹੀਂ।
ਆਹ ਲਓ ਫੜੋ ਜੀ ਮਿਰਚਾਂ।
ਆਹ ਲੈ ਮਿਰਚ ਲੈ ਲਓ।
ਆਹ ਫੜੋ ਮਿਰਚਾਂ, ਸਾਰੀਆਂ ਦੇ ਦਿਓ।
ਤੁਸੀਂ ਐਵੇਂ ਪਤਾ ਕੀ ਗੱਲ, ਤੁਹਾਡਾ ਸੁਭਾਅ ਪਹਿਲਾਂ ਬੜਾ ਵਧੀਆ ਹੁਣ ਤੁਸੀਂ ਪਤਾ ਨਹੀਂ ਹੋਰ ਹੀ ਤਰ੍ਹਾਂ ਦੇ ਹੋ ਗਏ ਹੋ।
ਥੋੜੇ ਕੌੜੇ ਮਿਰਚਾਂ।
ਕੀ ਹੋਰ ਤਰ੍ਹਾਂ ਦੇ ਹੋ ਗਏ? ਤੁਹਾਨੂੰ ਰਿਸਪੈਕਟ ਕਰਨ ਦਾ ਪਤਾ ਹੀ ਨਹੀਂ।
ਉਹ ਨਹੀਂ ਫਿਰ ਰਿਸਪੈਕਟ ਹੋ ਰਹੇ।
ਮੈਡਮ, ਤੁਹਾਡੇ ਹਰ ਸੈੱਟ ਤੇ ਆਹੀ ਚੱਕਰ ਹੁੰਦਾ, ਹਰ ਕਲਾ ਲੜ ਕੇ ਹੀ ਆਉਣਾ ਤੁਸੀਂ।
ਤੁਸੀਂ
ਕਦੋਂ ਲੜ ਕੇ ਆਈਆਂ? ਟਾਈਮ ਨਾਲ ਰੋਟੀ ਪਾਣੀ ਤਾਂ ਦਿਓ ਤੁਸੀਂ ਕਲਾਕਾਰਾਂ ਨੂੰ।
ਸਾਰੀ ਰੋਟੀ ਮੈਡਮ ਟਾਈਮ ਨਾਲ ਮਿਲ ਰਿਹਾ ਤੁਹਾਨੂੰ, ਨਾਸ਼ਤਾ ਵੀ ਸਵੇਰ ਤੇ ਲਿਆਂਦਾ, ਤੁਸੀਂ
ਲੈ ਚਟਨੀ ਦਿਓ ਯਾਰ ਮੈਡਮ ਨੂੰ। ਚਟਨੀ ਦਿਓ।
ਆਹ ਫੜੋ ਚਟਨੀ ਜੀ, ਆਹ ਚਟਨੀ ਫੜੋ।
ਨਹੀਂ ਕੀਤਾ।
ਚਟਨੀ ਚੁਟਨੀ ਮੈਂ ਨਹੀਂ ਖਾਂਦੀ, ਦਿਓ ਰੋਟੀ, ਦੋ ਦੇ ਦਿਓ, ਬਹੁਤ ਹੈ।
ਉਹ ਭਰਾ, ਤੈਨੂੰ ਤਾਂ ਰੋਟੀ ਖਵਾਈ ਐ।
ਇਹ ਵੱਖਰਾ ਟੌਟ ਬਣਿਆ ਫਿਰਦਾ।
ਇਹ ਕੋਈ ਗੱਲ ਥੋੜੀ ਆ? ਤੁਹਾਨੂੰ ਪਤਾ ਹੀ ਨਹੀਂ, ਕੈਮਰਾਮੈਨ ਉੱਥੇ ਕੈਮਰਾ ਲੈ ਕੇ ਖੜਾ, ਮੈਂ ਸਕ੍ਰਿਪਟ ਪੜ੍ਹੀ ਜਾਂਦੀ ਆ। ਮੈਂ ਦੇਖਿਆ ਮੈਂ ਅੱਧਾ ਘੰਟਾ ਹੋ ਗਿਆ, ਆਏ ਕਿਉਂ ਨਹੀਂ? ਆਪ ਰੋਟੀਆਂ ਖਾਣ ਲੱਗੇ ਹੋਏ ਆ।
ਮੈਡਮ, ਤੁਸੀਂ ਡਾਇਰੈਕਟਰ ਨਾਲ ਗੱਲ ਕਰੋ।
ਮੇਰੇ ਨਾਲ ਕੀ ਗੱਲ ਕਰਨੀ ਯਾਰ?
ਡਾਇਰੈਕਟਰ ਤਾਂ ਆਪ ਤੁਹਾਡੇ ਵਰਗਾ ਆ।
ਲਓ।
ਮੇਰੇ ਨਾਲ ਗੱਲ ਕਰਨੀ, ਤੁਸੀਂ ਵੀ ਹੱਦ ਕਰਤੀ ਨਾ।
ਬਣਾ ਕਿੰਦੀ ਪਈ ਓਏ?
ਤੂੰ ਖਾਲਾ ਭਰਾਵਾ।
ਤੁਸੀਂ ਖਾਓ ਕੈਮਰਾਮੈਨ ਮੈਂ।
ਤੁਸੀਂ Roti
ਹੁਣ ਬਾਈ ਫੜੋ Roti, ਖਾਓ ਨਾ ਸਾਰੇ ਖਾਓ।
ਤੁਸੀਂ Roti ਵੀ ਹੁਣ ਗੁਰਦੁਆਰੇ ਵਾਲੀਆਂ ਥਾਲੀਆਂ ਤੁਸੀਂ Roti ਬਣਾਤੀ, ਅਗਲਾ ਵੀ ਕੀ ਕਰੇ?
ਆ ਤੇ ਤੁਸੀਂ ਲਿਆਂਦੇ, ਅਸੀਂ ਥੋੜੀ ਲਿਆਂਦੇ ਭਾਂਡੇ ਇਹ।
ਤੁਹਾਨੂੰ ਚੱਜ ਦੇ ਭਾਂਡੇ ਨਹੀਂ ਲਿਆਉਣੇ ਆਉਂਦੇ, ਤੁਹਾਨੂੰ ਚੱਜ ਨਾਲ Roti ਨਹੀਂ ਸਰਵ ਕਰਨੀ ਆਉਂਦੀ। ਹਰੇਕ ਸੈੱਟ ਤੇ ਜਾਈਦਾ, ਵਧੀਆ Roti ਪਾਣੀ ਮਿਲਦਾ। ਤੁਸੀਂ ਆਹ ਹਰ ਵੇਲੇ ਆਲੂ ਬੈਂਗਣ ਲੈ ਆਉਂਦੇ ਆ।
ਆਹ ਲੈ ਕਿੱਡੀ
ਆ ਤੇਰਾ ਬੈਂਗਣ ਕਾ ਜਿਹਦਾ ਨਹੀਂ ਵਿੱਚ ਸੁਧੇ ਆਲੂ ਆ।
ਬਸ ਕਰ, ਸਾਡੇ ਲਈ ਵੀ ਰਹਿਣ ਦੇ। ਚਾਰ ਰੋਟੀਆਂ ਰਹਿ ਗਈਆਂ, ਤੂੰ ਖਾਧੀ ਜਾਂਦਾ ਕੱਲਾ।
ਆ ਦੇਖ ਮਹਾਂ ਦੀ ਦਾਲ।
ਭਰਾਵਾ, ਦੇਖ Roti ਖੜੀ, Roti ਦਾ ਹਰਾਮ ਕਰਦੀ ਆ।
ਲੱਭਦੀ ਆ, ਚੁੱਪੀ ਮਾਰ ਕੇ ਭਾਵੇਂ ਲੱਭ ਲਾ ਤੁਸੀਂ ਦਾਲ ਵਿੱਚੋਂ ਲੱਭ ਗਈ ਤਾਂ।
ਆਰਾਮ
ਤੁਸੀਂ ਆਹ ਲੈ ਲਓ, ਅਸੀਂ ਹੋਰ ਲੈ ਲੈਂਦੇ ਆ।
ਬਈ ਦਾਲ ਦੇਖੋ, ਚੁੱਪੀ ਮਾਰ ਕੇ ਮਾਂ ਨਹੀਂ ਲੱਭਦੇ ਵਿੱਚੋਂ। ਆ ਬੈਂਗਣ ਦੇਖ ਲਓ, ਬੈਂਗਣ ਹੈਗਾ ਕੋਈ ਸੁਧੇ ਆਲੂ।
ਉਹ ਮਾਂ ਨਹੀਂ ਲੱਭਦੀ, ਪਿਓ ਲੱਭਦੇ, ਤੁਸੀਂ ਆਹ ਲੈ ਲਓ ਲਾ।
ਲੈ।
ਅਸੀਂ ਹੋਰ ਖਾ ਲਾਂਗੇ।
ਖਾ ਲਾ ਭਰਾਵਾ, ਐਵੇਂ ਕਰ ਜਰਾ। ਚੱਲ ਕੈਮਰਾਮੈਨ, ਉਹ ਨਹੀਂ ਭਰਾਵਾ, ਖਾਈ ਚੱਲ। ਆ ਜਾਓ, ਆਪਾਂ ਅੰਦਰ ਬੈਠ ਕੇ ਖਾਣੇ Roti.
ਜਾਓ ਜਾਓ, ਬੈਠੋ ਇਹਨਾਂ ਨੂੰ ਏਸੀ 'ਚ।
ਸ਼ੁਕਰ ਆ ਭਰਾਵਾ।
ਯਾਰ ਇਦਾਂ ਥੋੜਾ
ਕੰਮ ਕਰੇ Roti ਖਾਣੀ, ਬਹਿ ਗਏ।
ਯਾਰ ਆਹ ਗਲਤ ਗੱਲ ਆ।
ਰੋਟੀ ਦੇ ਟਾਈਮ ਤੇ Roti ਦੇ ਟਾਈਮ ਨਹੀਂ ਇਦਾਂ ਬੋਲਣਾ ਚਾਹੀਦਾ।
ਯਾਰ ਜਦੋਂ ਆਪਾਂ ਅਸੀਂ ਬਾਕੀ ਖਾਂਦੇ, ਜਿਹੜੇ ਖਾਂਦੇ ਪਏ ਉਹਨਾਂ ਦੀ ਹਰਾਮ ਹੋ ਗਈ।
ਨਾਲੇ ਮੈਂ ਵੀ ਇੱਥੋਂ ਖਾਣਾ ਤਾਂ ਦੂਜਾ ਤਾਂ ਉਹਨੇ ਮੇਰੇ ਲਈ ਕੋਈ ਵੱਖਰੀ ਪਰਸਨਲ ਆਈ ਹੋਵੇ।
ਓ ਯਾਰ, ਪਤਾ ਨਹੀਂ ਕਿੱਥੋਂ
ਮੇਰੇ ਲਈ ਪਰਸਨਲ ਆਈ ਹੈ। ਆ ਪ੍ਰੋਡਿਊਸਰ ਹੋ ਗਏ, ਉਹੀ ਤੁਹਾਡੇ ਤੋਂ ਪਹਿਲਾਂ Roti ਆਪ ਪਾ ਕੇ ਖਾਣ ਲੱਗਾ।
ਉਹ ਚੱਲ ਯਾਰ, ਕੋਈ ਗੱਲ ਨਹੀਂ, ਪਤਾ ਕਰ ਮੈਡਮ ਦਾ ਸੁਭਾਅ ਹੋ ਗਿਆ, ਉਹ ਪਹਿਲਾਂ ਪਹਿਲਾਂ ਵਰਗਾ ਨਹੀਂ ਰਹਿ ਗਿਆ।
ਬਜ਼ੁਰਗ ਹੋ ਗਏ ਆ, ਮੈਨੂੰ ਸੁਭਾਅ ਜਰਾ ਕੜਕੜ ਆਇਆ, ਉਹ ਜਿਸ ਤਰ੍ਹਾਂ ਹੋ ਜਾਂਦਾ ਨਾ ਬਜ਼ੁਰਗਾਂ ਦਾ, ਉਹ ਗੱਲ ਬਣ
ਉਹ ਏਦਾਂ ਨਹੀਂ ਚਾਹੀਦਾ।
ਗਰਮੀ ਆ ਨਾ।
ਸਾਡੀ ਤਾਂ Roti ਖਰਾਬ ਕਰਤੀ ਨੇ ਖਾਣ ਲੱਗੇ।